ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਪਰ ਮੇਰਾ ਮੂੰਹ ਅੱਜ ਸੁੱਜਿਆ ਹੋਇਆ ਆ, ਤੁਸੀਂ ਦੇਖਦੇ ਪਏ ਆ ਕਿ ਮੇਰੀ ਦਾੜ ਬਹੁਤ ਦੁਖਦੀ ਹੈ ਇੱਧਰਲੀ ਸਾਈਡ ਦੀ। ਰਾਤੀ ਤਾਂ ਮਤਲਬ ਇੰਨੀ ਦੁਖੀ, ਮੈਂ ਸਾਰੀ ਰਾਤ ਨਹੀਂ ਸੁੱਤੀ ਹੈਗੀ। ਸਾਰੀ ਰਾਤ ਬੱਚੇ 'ਚ ਲਾਟ ਪੈਂਦਾ ਰਿਹਾ। ਤੇ ਹੁਣ ਰਾਤੀ ਵੀ ਮੈਂ ਵਿੱਚ ਕਦੀ ਮਿਰਚਾਂ ਪਾਵਾਂ ਕਿ ਲੌਂਗ ਪਾਵਾਂ, ਕਾਲੀ ਮਿਰਚ ਹੁੰਦੀ ਉਹ ਰੱਖਾਂ, ਕਦੀ ਕੁਛ ਵੀ ਚੈਨ ਨਾ ਭਰਨਾ। ਦਾੜ ਨੇ ਇੱਕ ਮਿੰਟ ਨਹੀਂ ਮੈਨੂੰ ਸੌਣ ਦਿੱਤਾ। ਤੇ ਹੁਣ ਇਹਦੇ ਪਾਪਾ ਨੇ ਮੈਨੂੰ ਨਾ ਫਟਕੜੀ ਦੇ ਵਿੱਚ ਤੇਲ ਪੀਸ ਕੇ ਮੈਨੂੰ ਦਿੱਤਾ, ਉਹ ਲਾਇਆ ਤਾਂ ਹੁਣ ਥੋੜ੍ਹੀ ਥੋੜ੍ਹੀ ਜਿਹੀ ਰਾਹਤ ਮੈਨੂੰ ਮਿਲੀ ਆ। ਤੇ ਥੋੜ੍ਹਾ ਜਿਹਾ ਸਕੂਨ ਜਿਹਾ ਹੁਣ ਆਇਆ ਮੈਨੂੰ ਟਿਕ ਜੇ, ਪਰ ਸਾਰੀ ਰਾਤ ਮੈਂ ਰਾਤੀ ਸੁੱਤੀ ਨਹੀਂ ਹੈਗੀ। ਇੱਧਰਲੀ ਸਾਈਡ ਵੀ ਸੁੱਜੀ ਹੈ ਸਾਰਾ, ਅੱਖਾਂ ਮੇਰੀਆਂ ਸੁੱਜੀਆਂ ਨੀਂਦ ਦੇ ਨਾਲ ਤੇ ਦਾੜ ਨੇ ਮੈਨੂੰ ਪਰੇਸ਼ਾਨ ਕੀਤਾ। ਆਹ ਲੱਗੀ ਆ ਬੇਸਣ ਦਾ ਹਲਵਾ ਬਣਾਉਣ। ਮੇਰੀ ਦਾੜ ਬਹੁਤ ਦੁਖਦੀ, ਰਾਤੀ ਸਾਰੀ ਰਾਤ ਨਹੀਂ ਮੈਂ ਸੁੱਤੀ ਹੈਗੀ। ਹੁਣ ਬੇਸਣ ਦਾ ਹਲਵਾ ਬਣਾਉਣ ਲੱਗੇ ਸਾਗਰ ਦੇ ਪਾਪਾ। ਬਹੁਤ ਮਹਿਕਦਾ ਬੇਸਣ। ਤੇ ਸੂਜੀ ਪਾਈ ਹੈ ਜਾਂ ਕੱਲਾ ਬੇਸਣ ਹੀ ਹੈ?
ਬੇਸਣ।
ਕੱਲਾ ਬੇਸਣ ਹੀ ਹੈ ਨਾ?
ਘਿਓ ਦੇ ਵਿੱਚ ਭੁੰਨ ਲੈਣਾ ਚੰਗੀ ਤਰ੍ਹਾਂ।
ਘਿਓ 'ਚ ਭੁੰਨ ਕੇ। ਜਦੋਂ ਹੁਣ ਬਣ ਗਿਆ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਦਾ ਪੰਕਜ ਬਿਮਾਰ ਹੋ ਗਿਆ, ਇਨਫੈਕਸ਼ਨ ਬਹੁਤ ਹੋਈ ਹੈ ਪੇਟ ਦੇ ਵਿੱਚ ਇਹਦੇ। ਕਿੰਨੇ ਦਿਨ ਹੋ ਗਏ, ਪਹਿਲਾਂ ਬੁਖਾਰ ਚੜ੍ਹਦਾ ਰਿਹਾ, ਰਾਤ ਨੂੰ ਰੋਜ਼ ਬੁਖਾਰ ਚੜ੍ਹ ਜਾਂਦਾ ਸੀ। ਹੁਣ ਇਨਫੈਕਸ਼ਨ ਜਿਹੀ ਹੋ ਗਈ ਪੇਟ ਦੇ ਵਿੱਚ, ਉੱਠਿਆ ਹੀ ਨਹੀਂ ਅੱਜ ਸਵੇਰ ਦਾ। ਇਨਫੈਕਸ਼ਨ ਤੋਂ ਕੋਈ ਇਲਾਜ ਹੈਗਾ, ਦੱਸੋ ਸਾਨੂੰ ਜੀ। ਤੇ ਆ ਸੁੱਤੀਆਂ ਪਈਆਂ ਭੈਣ ਜੀਆਂ। ਜਿੰਮੀ ਕਿੱਥੇ ਗਈ ਆਪਣੀ? ਹੈ ਰਾਣੇ? ਜਿੰਮੀ ਹੈ ਨਹੀਂ, ਕਿੱਥੇ ਗਈ ਆ? ਭੂਰੀ ਪਈ ਆ। ਹੈ ਨਹੀਂ ਉੱਥੇ ਅੱਜ। ਉੱਧਰ ਹੈ ਹੀ ਨਹੀਂ ਅੱਜ। ਜਿੰਮੀ, ਏ ਜਿੰਮੀ, ਜਿੰਮੂ ਓਏ, ਤੇਰਾ ਕੋਠੇ ਤੇ ਗਈ ਲੱਗਦੀ। ਜਿੰਮੇ, ਓ ਜਿੰਮੇ, ਕੋਠੇ ਤੇ ਵੀ ਹੈ ਨਹੀਂ। ਬੱਚੇ ਸੁੱਤੇ ਪਏ ਆ।
ਬੇਸਣ ਭੁੱਜ ਗਿਆ, ਹੁਣ ਇਹਦੇ ਵਿੱਚ ਪਾਣੀ ਪਾ ਦੇਣਾ। ਇੱਕ ਕੌਲੀ ਬੇਸਣ ਦੀ ਸੀ।
ਬੇਸਣ ਭੁੱਜ ਗਿਆ ਹੁਣ। ਹਿਲਾਓ ਇਹਨੂੰ ਫਟਾਫਟ, ਗੰਢਾਂ ਨਾ ਪੈ ਜਾਣ। ਦੋ ਕੌਲੀਆਂ ਪਾਉਣੀਆਂ?
ਤਿੰਨ ਕੌਲੀਆਂ।
ਤਿੰਨ ਕੌਲੀਆਂ? ਢਾਈ ਪਾਈਆਂ ਨਾ।
ਦੋ ਹੀ ਪਾਈਆਂ।
ਦੋ? ਚਲੋ ਹਿਲਾਓ ਇਹਨੂੰ। ਗੰਢਾਂ ਤਾਂ ਨਹੀਂ ਪੈ ਗਈਆਂ? ਜਿੰਮਾ ਕਿੱਥੇ ਗਿਆ? ਮੈਨੂੰ ਪਤਾ ਨਹੀਂ ਲੱਗਦਾ ਜਿੰਮੇ ਕਿੱਥੇ ਗਈ। ਜਿੰਮੇ! ਤੇ ਹੁਣ ਸ਼ਾਮ ਦੀ ਲੱਗੀ ਆ ਜੋਤ। ਹੁਣ ਮੈਂ ਨਹਾ ਕੇ ਹਟੀ ਸੀ, ਸਿਰ ਨਹਾਤਾ ਤੇ ਨਹਾ ਕੇ ਤੇ ਹੁਣ ਸ਼ਾਮ ਦੀ ਜੋਤ ਕਰਨ ਲੱਗੀ ਆ ਜੀ।
ਅੱਜ ਥੋੜ੍ਹੀ ਜਿਹੀ ਲੇਟ ਹੋ ਗਈ ਹੈ ਜੋਤ ਕਰਨ ਵਿੱਚ, ਤੋਂ ਨਹਾਉਣਾ, ਸਿਰ ਨੂੰ ਮੈਂ ਕਲਰ ਲਾ ਕੇ ਬਹਿ ਗਈ, ਕਲਰ ਲਾਉਣ ਨੂੰ ਟਾਈਮ ਬਹੁਤ ਲੱਗ ਗਿਆ ਤੇ ਫਿਰ ਮੈਂ ਹੁਣ ਸਿਰ ਧੋਤਾ, ਸਿਰ ਧੋ ਕੇ ਹੁਣ ਲੱਗੀ ਜੋਤ ਕਰਨ ਤੇ ਹਜੇ ਖਾਣਾ ਬਣਾਉਣਾ ਹੈ। ਮਹਾਮਾਈ ਮਿਹਰ ਕਰੇ ਜੀ, ਭਲਾ ਕਰੇ ਸਭ ਦਾ, ਸਭ ਨੂੰ ਤੰਦਰੁਸਤੀਆਂ ਦੇਵੇ, ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ ਸਾਰਿਆਂ ਦੇ। ਅੱਗੇ ਜਾਣੀ ਕਿ ਪਹਿਲਾਂ ਮੈਂ ਨਾ, ਮਤਲਬ ਪਹਿਲਾਂ ਮੈਂ ਜੋਤ ਕਰਦੀ ਹੁੰਦੀ ਸੀ, ਪਹਿਲਾਂ ਵਰਤ ਰੱਖਦੀ ਹੁੰਦੀ ਸੀ ਕੁਆਰੀ ਹੁੰਦੀ ਮੈਂ। ਫਿਰ ਇੱਥੇ ਆ ਕੇ ਮੈਂ ਵਰਤ ਰੱਖੇ ਥੋੜ੍ਹੇ ਟਾਈਮ, ਫਿਰ ਉਸ ਤੋਂ ਬਾਅਦ ਫਿਰ ਪਾਪਾ ਜੋਤ ਕਰਨ ਲੱਗ ਪਏ ਤੇ ਵਿੱਚ ਵਿਚਾਲੇ ਮੈਂ ਵੀ ਕਰ ਦਿੰਦੀ ਸੀ ਤੇ ਲਗਾਤਾਰ ਉਹ ਰੂਟੀਨ 'ਚ ਉਹੀ ਕਰਦੇ ਹੁੰਦੇ ਸੀ। ਪਰ ਹੁਣ ਨਵਰਾਤਰੇ ਜਿੰਨੇ ਆਪਣੇ ਨੌ ਨਵਰਾਤਰੇ ਆ, ਸਾਰੇ ਨਵਰਾਤਰੇ ਮੈਂ ਹੀ ਜੋਤ ਕਰਦੀ ਹਾਂ। ਮਹਾਮਾਈ ਮਿਹਰ ਕਰੇ, ਤੰਦਰੁਸਤੀ ਦੇਵੇ ਜੀ। ਆਹ ਕਲਸ਼ ਰੱਖਿਆ ਆਪਣਾ, ਵਿੱਚ ਗੰਗਾ ਜਲ ਪਾ ਕੇ ਰੱਖਿਆ ਜੀ ਤੇ ਨਾਰੀਅਲ ਸਥਾਪਿਤ ਕੀਤਾ ਆਪਣੇ ਮੰਦਰ ਦੇ ਵਿੱਚ। ਤੇ 9 ਦਿਨ ਤੋਂ ਬਾਅਦ ਫਿਰ ਜੀ ਆਪਾਂ ਆਪਣੇ ਜੇ ਕੰਜਕਾਂ ਪੂਜਨ ਕਰ ਦੇਣਾ, ਉਸ ਤੋਂ ਬਾਅਦ ਫਿਰ ਆਪਾਂ ਇਹ ਨਾਰੀਅਲ ਮੰਦਰ ਚਾੜ੍ਹ ਕੇ ਆਉਣਾ ਹੈ ਜੀ। ਦੇਵੀ ਤਲਾਬ ਚਾੜ੍ਹੀਦਾ ਜੀ ਅਸੀਂ, ਤੇ ਜਿੱਥੇ ਮਤਲਬ ਮਹਾਮਾਈ ਨੇ ਪੂਜਾ ਲੈਣੀ ਉੱਥੇ ਆਪਾਂ ਕਰੀਦਾ ਜਾ ਕੇ। ਕਰਨ ਕਰਾਉਣ ਵਾਲੀ ਤਾਂ ਆਪੇ ਆਪ ਹੈ ਜੀ, ਆਪਾਂ ਕੁਛ ਨਹੀਂ ਕਰਨ ਜੋਗੇ ਹੈਗੇ। ਉਹਨਾਂ ਦੀ ਮਰਜ਼ੀ ਦੇ ਬਿਨਾਂ ਕੁਛ ਵੀ ਨਹੀਂ ਹੁੰਦਾ ਜੀ। ਜਿੱਦਾਂ ਉਹਨਾਂ ਨੇ ਸੇਵਾ ਲੈਣੀ, ਲੈ ਲੈਣੀ ਆ। ਤੇ ਤੰਦਰੁਸਤੀ ਮਹਾਰਾਜ ਸਭ ਨੂੰ ਬਖਸ਼ੇ ਮਹਾਮਾਈ, ਦਿਨ ਚੱਲਦੇ ਆ, ਸਭ ਦਾ ਭਲਾ ਕਰੇ। ਤੇ ਹੁਣ ਆਰਤੀ ਹੋਣ ਲੱਗੀ ਮਹਾਮਾਈ ਦੀ। ਤੇ ਚਿੰਤਪੁਰਨੀ ਮਾਤਾ, ਅਸੀਂ ਚਿੰਤਪੁਰਨੀ ਮਾਤਾ ਦਾ ਨਾਂ ਲੈ ਕੇ ਜੋਤ ਕਰਦੇ ਸੀ ਜ਼ਿਆਦਾ ਤਾਂ। ਬਾਕੀ ਸਭ ਮਹਾਮਾਈ ਨਾਲ ਹੀ ਆ, ਸਾਰੀਆਂ ਮਹਾਮਾਈ ਦੇਵੀ ਦੇਵਤੇ ਸਭ ਇੱਕ ਆ। ਤੇ ਜਾਂਦੇ ਵੀ ਜ਼ਿਆਦਾ ਚਿੰਤਪੁਰਨੀ ਮਾਤਾ ਦੇ ਹੀ ਆ ਜੀ। ਚਿੰਤਪੁਰਨੀ ਮਾਤਾ ਦੇ ਦਰਬਾਰ 'ਤੇ ਜਾਈਦਾ ਸੀ ਅਸੀਂ ਤੇ ਉਹਨਾਂ ਦੇ ਨਾਂ ਦੀ ਜੋਤ ਕਰਦੇ ਹਾਂ ਆਪਾਂ ਜੀ। ਤੇ ਹੁਣ ਤਾਂ ਨਵਰਾਤਰੇ ਚੱਲਦੇ ਸਭ ਦੇ, ਮਹਾਮਾਈ ਦੇ ਨਾਂ ਦੇ, ਸਾਰਿਆਂ ਦੇ ਨਾਂ ਦੀ ਜੋਤ ਹੈ ਜੀ। ਤੰਦਰੁਸਤੀ ਮਹਾਮਾਈ ਦੇਵੇ, ਭਲਾ ਕਰੇ ਸਭ ਦਾ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਦੁੱਖ ਦਲਿੱਦਰ ਦੂਰ ਕਰੇ ਜੀ। ਬਸ ਸਰਬੱਤ ਦਾ ਭਲਾ ਮੰਗਦੇ ਹਾਂ ਅਸੀਂ ਹਰ ਵੇਲੇ ਜੀ। ਠੀਕ ਨੀ? ਸਭ ਦਾ ਭਲਾ ਮੰਗਿਆ ਕਰੋ। ਜੇ ਕਿਸੇ ਦਾ ਆਪਾਂ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੋ, ਮਾੜੀ ਸੋਚ ਵੀ ਨਾ ਸੋਚੋ ਜੀ ਕਿਸੇ ਵਾਸਤੇ, ਸਭ ਦਾ ਹੀ ਭਲਾ ਕਰੋ। ਕੁਛ ਨਹੀਂ ਇੱਥੋਂ ਲੈ ਕੇ ਜਾਣਾ ਜੀ, ਖਾਲੀ ਹੱਥ ਆਏ ਆਪਾਂ, ਖਾਲੀ ਹੱਥ ਜਾਣਾ ਆ। ਕੁਛ ਨਹੀਂ ਲੈ ਕੇ ਜਾਣਾ, ਇੱਕ ਬੋਲ ਬਾਣੀ ਆ, ਠੀਕ ਹੈ, ਇੱਕ ਮੂੰਹ ਦੀ ਮਿਠਾਸ ਆ। ਕਿਸੇ ਨਾਲ ਹੱਸ ਕੇ ਬੋਲਾਂਗੇ, ਹਰੇਕ ਦੇ ਨਾਲ ਬੋਲਾਂਗੇ ਹੱਸ ਕੇ, ਤਾਂ ਕੋਈ ਆਪਾਂ ਨੂੰ ਚੇਤੇ ਵੀ ਕਰੂਗਾ ਬਾਅਦ ਵਿੱਚ। ਠੀਕ ਹੈ, ਚੰਗਾ ਕਰਮ ਕਰਾਂਗੇ ਤਾਂ ਕੋਈ ਯਾਦ ਕਰੂਗਾ, ਮਾੜਾ ਕਰਮ ਕਰਾਂਗੇ ਤਾਂ ਕਿਸੇ ਨੇ ਯਾਦ ਨਹੀਂ ਕਰਨਾ ਜੀ। ਸੋ ਜੋਤ ਹੋ ਗਈ ਮਹਾਮਾਈ ਦੀ। ਮਹਾਮਾਈ ਮਿਹਰ ਕਰੇ, ਮਾਂ ਚਿੰਤਪੁਰਨੀ ਸਭ ਦੀਆਂ ਚਿੰਤਾ ਦੂਰ ਕਰੇ ਜੀ, ਦੁੱਖ ਦਲਿੱਦਰ ਦੂਰ ਕਰੇ ਜੀ ਸਭ ਦੇ। ਬਸ ਇਹੀ ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਮਹਾਮਾਈ ਅੱਗੇ।
ਦੇਸ ਪਰਦੇਸ ਬੈਠੇ ਜਿਹੜੇ, ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਬਖਸ਼ੇ ਦਾਤੀਏ, ਚੜ੍ਹਦੀਆਂ ਕਲਾਂ ਬਖਸ਼ੇ ਸਭ ਨੂੰ, ਮਹਾਮਾਈ ਭਲਾਈ ਕਰੇ। ਤੇ ਹੁਣ ਮੈਂ ਲੱਗੀ ਚੌਲ ਬਣਾਉਣ। ਤੜਕਾ ਰੱਖ ਦਿੱਤਾ ਇੱਥੇ ਤੇ ਚੌਲ ਧੋ ਲਏ ਆ। ਅੱਜ ਨਿਆਣੇ ਕਹਿੰਦੇ ਚੌਲ ਖਾਣੇ ਆ, ਬੱਚੇ ਕਹਿੰਦੇ। ਹੈਂ? ਹੁਣ ਮੈਂ ਲੱਗੀ ਚੌਲ ਬਣਾਉਣ। ਪਾਪਾ ਇਹਦੇ ਆ ਗਏ, ਪਾਪਾ ਇਹਦੇ ਆ ਗਏ ਸੀਗੇ ਤੇ ਹੁਣ ਚੌਲ ਬਣਾ ਲਈਏ। ਪਾਪਾ ਮੰਡੀ ਗਏ ਸੀਗੇ, ਕੇਲੇ ਲੈ ਕੇ ਆਏ ਆ, ਤੋਤੇ ਵਾਸਤੇ ਅਮਰੂਦ ਲੈ ਕੇ ਆਏ ਆ ਤੇ ਸੇਬ ਲੈ ਕੇ ਆਏ ਆ। ਫਰੂਟ ਸਾਰਾ ਮੁੱਕਿਆ ਸੀਗਾ। ਆਹ ਕੇਲੇ ਕੱਢ ਕੇ ਬਾਹਰ ਰੱਖਣੇ ਪੈਣੇ ਆ ਨਾ, ਅਮਰੂਦ ਵੀ ਖੋਲ੍ਹ ਕੇ ਰੱਖਣੇ ਪੈਣੇ ਆ, ਨਿਕਲ ਜਾਣੇ ਆ। ਉਹਨੂੰ ਗਏ ਸੀਗੇ ਮੰਡੀ ਨੂੰ, ਥੋੜ੍ਹਾ ਸਮਾਨ ਜਿਹਾ ਲੈ ਕੇ ਆਉਣਾ ਸੀਗਾ ਆਪਣਾ ਤਾਂ ਨਹੀਂ, ਚਲੋ ਜਾਨਵਰ ਨਾ ਭੁੱਖਾ ਰਵੇ। ਤੇ ਚੌਲ ਸਾਡੇ ਬਣ ਗਏ ਆ, ਹੁਣ ਮੈਂ ਲੱਗੀ ਚੌਲ ਖਾਣ ਜੀ। ਆਇਓ ਜਿਹਨੇ ਜਿਹਨੇ ਖਾਣੇ ਆ ਜੀ, ਆਇਓ ਚੌਲ। ਤੇ ਹੁਣ ਮੈਂ ਲੱਗੀ ਆ ਰੋਟੀ ਖਾਣ, ਚੌਲ ਸਾਡੇ ਬਣ ਗਏ ਆ। ਤੇ ਜਿਹੜਾ ਰੋਟੀ ਖਾਣੀ ਉਹ ਰੋਟੀ ਖਾ ਲੈਣਗੇ, ਚੌਲ ਖਾਣੇ ਚੌਲ ਖਾ ਲੈਣਗੇ। ਤੇ ਅੱਜ ਦੇ ਵਲੋਗ ਦੇ ਬਸ ਇੰਨਾ ਹੀ ਵਿੱਚ, ਕਿਉਂਕਿ ਜ਼ਿਆਦਾ ਸਾਡੇ ਕੋਲ ਨਹੀਂ ਬਣਿਆ, ਕਿਉਂਕਿ ਸਿਹਤ ਠੀਕ ਨਹੀਂ ਸੀਗੀ, ਦੁਪਹਿਰੇ ਬੁਖਾਰ ਜਿਹਾ ਮੈਨੂੰ ਹੋ ਗਿਆ ਸੀਗਾ। ਤੇ ਸੋ ਸਾਡੀ ਵੀਡੀਓ ਸਾਰੇ ਦੇਖਿਆ ਕਰੋ, ਵਲੋਗ ਸਾਰੇ ਦੇਖਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ। ਸਿਰ ਧੋਤਾ ਸੀ ਮੈਂ ਅੱਜ, ਪਰ ਤੇਲ ਨਹੀਂ ਲਾਇਆ ਹੈਗਾ, ਸਿਰ ਨਹਾਤਾ ਸੀ ਅੱਜ ਮੈਂ। ਸਾਰੇ ਜਣੇ ਲਾਈਕ ਕਮੈਂਟ ਕਰਿਆ ਕਰੋ ਜੀ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਸਾਰੇ ਜਣੇ ਸਾਡਾ ਵਲੋਗ ਦੇਖਿਆ ਕਰੋ, ਸ਼ਾਰਟ ਦੇਖਿਆ ਕਰੋ। ਤੇ ਜੇ ਕੋਈ ਕਮੀ ਪੇਸ਼ੀ ਹੈਗੀ ਆ, ਸਾਨੂੰ ਦੱਸ ਸਕਦੇ ਹੋ ਜੀ ਤੁਸੀਂ। ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।